ਦੀ ਦਾਤ ਪ੍ਰਾਪਤ ਕਰਨ ਦੇ ਦੋ ਰੰਗ ਨੇ। ਇੱਕ ਇਹ ਤੁਸੀਂ ਮਿਹਨਤ ਕਰੋ ਬਹੁਤ ਰੀਝ ਨਾਲ, ਇੰਨੀ ਮਿਹਨਤ ਕਰੋ, ਮੰਗਦੇ ਚੱਲੋ, ਮੰਗਦੇ ਚੱਲੋ, ਅਰਦਾਸਾਂ ਕਰਦੇ ਚੱਲੋ ਤੇ ਮਹਾਰਾਜ ਮਿਹਰ ਦੀ ਨਜ਼ਰ ਕਰ ਦਿੰਦੇ ਤੇ ਆਪ ਜੀ ਨੂੰ ਇੱਕ ਦਿਨ ਮਿਲ ਜਾਂਦੀ। ਮਿਹਨਤ ਤੇ ਉਸ ਦੀ ਨਜ਼ਰ ਜਿਹੜੀ ਏ ਉਹ ਇਕੱਠੇ ਹੋਏ ਤੇ ਦਾਤ ਦਾ ਪ੍ਰਗਟ ਹੋਣਾ ਹੁੰਦਾ। ਇੱਕ ਰੰਗ ਏ ਤੁਸੀਂ ਉਹਦੇ ਇਸ਼ਕ 'ਚ ਚਲੇ ਜਾਓ, ਪ੍ਰੇਮ ਦੇ ਵਿੱਚ ਚਲੇ ਜਾਓ, ਉੱਥੇ ਕਰਮ ਨਹੀਂ ਬਚਦਾ। ਉੱਥੇ ਕਰਮ ਹੁੰਦਾ ਏ, ਕਰਮ ਕਰਨਾ ਨਹੀਂ ਪੈਂਦਾ। ਜਦੋਂ ਆਪ ਜੀ ਉਸ ਦੇ ਇਸ਼ਕ 'ਚ ਚਲੇ ਜਾਂਦੇ ਹੋ, ਉੱਥੇ ਕਰਮ ਕਰਨਾ ਨਹੀਂ ਪੈਂਦਾ, ਉੱਥੇ ਕਰਮ ਪ੍ਰਗਟ ਹੁੰਦਾ ਏ। ਤੇ ਜਦੋਂ ਤੁਸੀਂ ਉਹਦੇ ਇਸ਼ਕ 'ਚ ਉਸ ਦੇ ਲਈ ਜੀ ਰਹੇ ਹੋ, ਉਸ ਤੋਂ ਬਲਿਹਾਰੇ ਜਾ ਕੇ ਜੀ ਰਹੇ ਹੋ, ਆਪਣਾ ਕੁਝ ਰੱਖਿਆ ਨਹੀਂ ਏ, ਤੇ ਜੇ ਤੁਹਾਡੇ ਅੰਦਰ ਕਿਤੇ ਉਦੋਂ ਇੱਛਾ ਜਗਾ ਦਿੱਤੀ ਉਸਨੇ ਕਿ ਮਹਾਰਾਜ ਕੀਰਤਨ ਕਰਨ ਦੀ ਦਾਤ ਨਾ ਕਿਤੇ ਮਿਲ ਜਾਵੇ ਤੇ ਮੈਂ ਤੈਨੂੰ ਗਾਇਆ ਕਰਾਂ, ਤੇ ਸੰਗੀਤ ਆਪਣੇ ਆਪ ਪ੍ਰਗਟ ਹੋ ਜਾਂਦਾ। ਨਾਨਕ ਨਦਰੀ ਕਰਮੀ ਦਾਤ। ਆਪ ਜੀ ਕੋਈ ਵੀ ਦਾਤ ਚਾਹੁੰਦੇ ਹੋ, ਉਸ ਦੇ ਬਾਬਤ ਕਰਮ ਸ਼ੁਰੂ ਕਰੋ, ਅਰਦਾਸ ਸ਼ੁਰੂ ਕਰੋ। ਜਿਸ ਦਿਨ ਉਸ ਦੀ ਮਿਹਰ ਦੀ ਨਿਗਾਹ ਹੇਠ ਉਹ ਕਰਮ ਆ ਗਿਆ, ਉਸੇ ਦਿਨ ਜਿਹੜਾ ਏ ਉਹ ਪ੍ਰਗਟ ਹੋ ਜਾਣਾ। ਆਪ ਜੀ ਕਿਸੇ ਵਾਸ਼ਨਾ ਤੋਂ ਪਾਰ ਜਾਣਾ ਚਾਹੁੰਦੇ ਹੋ, ਮਿਹਨਤ ਸ਼ੁਰੂ ਕਰੋ, ਕੋਸ਼ਿਸ਼ ਸ਼ੁਰੂ ਕਰੋ। ਜਿਸ ਦਿਨ ਉਸ ਦੀ ਮਿਹਰ ਦੀ ਨਿਗਾਹ ਹੇਠ ਆ ਗਈ, ਦਾਤ ਮਿਲ ਜਾਏਗੀ।